ਮੋਹਾਲੀ ਦੇ ਲਾਲੜੂ ਦੇ ਵਿੱਚ ਵੱਡਾ ਐਨ/ਕਾਊਂਟਰ ਹੋਇਆ ਹੈ। ਇੱਕ ਗੈਂਗ ਅਤੇ ਪੁਲਿਸ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲੀਆਂ ਨੇ, ਜਿਸ ਤੋਂ ਬਾਅਦ ਇੱਕ ਲੁਟੇਰੇ ਨੂੰ, ਇੱਕ ਗੈਂਗ ਦੇ ਜਿਹੜਾ ਕਿੰਗਪਿਨ ਹੈ, ਉਸ ਨੂੰ ਪੁਲਿਸ ਨੇ ਕਾਬੂ ਕਰ ਲਿਆ। ਤਾਂ ਮੋਹਾਲੀ ਦੇ ਲਾਲੜੂ ਦੇ ਵਿੱਚ ਇਹ ਐਨ/ਕਾਊਂਟਰ ਹੋਇਆ। ਰੌਬਰੀ ਗੈਂਗ ਆ, ਉਸ ਦੇ ਵਿਚਕਾਰ ਤੇ ਪੁਲਿਸ ਦੇ ਵਿਚਕਾਰ ਤਾਬੜਤੋੜ ਗੋਲੀਆਂ ਚੱਲੀਆਂ, ਜਿਸ ਤੋਂ ਬਾਅਦ ਇੱਕ ਗੋਲੀ ਉਸ ਗੈਂਗ ਦੇ ਕਿੰਗਪਿਨ, ਜਿਹੜਾ ਕਿ ਦੱਸਿਆ ਜਾ ਰਿਹਾ ਹੈ ਸਤੀ ਨਾਂ ਦਾ ਜਿਹੜਾ ਇਹ ਸ਼ਖਸ ਦੱਸਿਆ ਜਾ ਰਿਹਾ, ਜਿਹੜਾ ਕਿ ਪੂਰਾ ਗੈਂਗ ਚਲਾਉਂਦਾ ਸੀ, ਤਾਂ ਉਸ ਨੂੰ ਜਿਹੜਾ ਗਾ ਗ੍ਰਿਫਤਾਰ ਕਰ ਲਿਆ ਗਿਆ। ਉਸਦੇ ਪੈਰਾਂ ਤੇ ਜਿਹੜੀ ਹੈ ਉਹ ਗੋਲੀ ਲੱਗੀ ਹੈ। ਤਾਂ ਸਤਪ੍ਰੀਤ ਸੱਤੀ ਨਾਂ ਦਾ ਇਹ ਸ਼ਖਸ ਦੱਸਿਆ ਜਾ ਰਿਹਾ, ਜਿਹੜਾ ਕਿ ਗੈਂਗ ਦਾ ਕਿੰਗਪਿਨ ਸੀਗਾ। ਤਾਂ ਵਿਚਕਾਰ ਪੁਲਿਸ ਤੇ ਗੈਂਗਸਟਰਾਂ ਦੇ ਵਿਚਕਾਰ ਜਿਹੜੀ ਹੈ ਮੁੱਠਭੇੜ ਹੋਈ ਹੈ, ਗੋਲੀਆਂ ਚੱਲਦੀਆਂ ਨੇ, ਉਸ ਤੋਂ ਬਾਅਦ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਚੰਡੀਗੜ੍ਹ ਦਿੱਲੀ ਹਾਈਵੇ ਦੇ ਉੱਪਰ ਜਿਹੜਾ ਗਾ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਲਗਾਤਾਰ ਪੁਲਿਸ ਦੇ ਕੋਲ ਸ਼ਿਕਾਇਤਾਂ ਜਿਹੜੀਆਂ ਉਹ ਪਹੁੰਚ ਰਹੀਆਂ ਸੀ, ਮਿਲ ਰਹੀਆਂ ਸੀ। ਤਾਂ 3 ਤੇ 4 ਤਰੀਕ ਨੂੰ ਇੱਕ ਵੱਡੀ ਲੁੱਟ ਦੀ ਵਾਰਦਾਤ ਹੋਈ ਸੀ, ਜਿਸ ਤੋਂ ਬਾਅਦ ਪੁਲਿਸ ਇਸ ਗੈਂਗ ਦੀ ਭਾਲ ਕਰ ਰਿਹਾ ਸੀ। ਤਾਂ ਅੱਜ ਪੁਲਿਸ ਨੂੰ ਸੂਚਨਾ ਮਿਲਦੀ ਹੈ, ਗੁਪਤ ਸੂਚਨਾ ਮਿਲਦੀ ਹੈ ਕਿ ਇਹ ਗੈਂਗ ਜਿਹੜਾ ਹੈਗਾ, ਇਸ ਗੈਂਗ ਦਾ ਕਿੰਗ ਪਿਨ ਹੈ ਜਿਹੜਾ ਮੋਹਾਲੀ ਦੇ ਲਾਲੜੂ ਦੇ ਨੇੜੇ ਤੇੜੇ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਹੈਗਾ ਉੱਥੇ ਜਾਇਆ ਗਿਆ। ਤਾਂ ਪੁਲਿਸ ਦੇ ਵੱਲੋਂ ਜਿਹੜੀ ਹੈ ਭਾਲ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਜਦੋਂ ਕਿੰਗਪਿਨ ਜਿਹੜਾ ਸੀਗਾ ਸਤਿੰਦਰ, ਜਿਹੜਾ ਸਤਪ੍ਰੀਤ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਆਪਣੇ ਨਜਾਇਜ਼ ਹਥਿਆਰ ਦੇ ਨਾਲ ਜਿਹੜੀਆਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਵੀ ਜਵਾਬੀ ਕਾਰਵਾਈ ਦੌਰਾਨ ਗੋਲੀਆਂ ਚਲਾਈਆਂ ਜਾਂਦੀਆਂ, ਫਾਇਰਿੰਗ ਕੀਤੀ ਗਈ। ਇਸ ਦੌਰਾਨ ਜਿਹੜਾ ਹੈਗਾ ਸੱਤੀ ਦੇ ਜਿਹੜੇ ਨੇ, ਜਿਹੜਾ ਗੈਂਗ ਦਾ ਕਿੰਗਪਿਨ ਹੈ, ਉਸਦੇ ਪੈਰਾਂ ਦੇ ਉੱਪਰ ਗੋਲੀ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਕਾਬੂ ਕਰ ਲਿਆ ਜਾਂਦਾ ਹੈ। ਤਾਂ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਇਲਾਜ ਉਹਦਾ ਚੱਲ ਰਿਹਾ। ਤਾਂ ਉਸਦੇ ਪੈਰਾਂ ਦੇ ਵਿੱਚ ਜਿਹੜੀ ਹੈ ਗੋਲੀ ਲੱਗੀ ਹੈ। ਤਾਂ ਉਸ ਤੋਂ ਬਾਅਦ ਜਿਹੜੇ ਬਾਕੀ ਉਸ ਗੈਂਗ ਦੇ ਜਿਹੜੇ ਬਾਕੀ ਮੈਂਬਰ ਸੀਗੇ, ਤਾਂ ਉਹਨਾਂ ਨੂੰ ਜਿਹੜਾ ਗਾ ਲਗਾਤਾਰ ਉਹਨਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਰੌਬਰੀ ਗੈਂਗ ਹੈ ਇਹ, ਜਿਹੜਾ ਕਿ ਸੱਤੀ ਨਾਂ ਦਾ ਜਿਹੜਾ ਕਿੰਗਪਿਨ ਹੈ ਉਹ ਚਲਾ ਰਿਹਾ ਇਸ ਗੈਂਗ ਨੂੰ। ਚੰਡੀਗੜ੍ਹ ਦਿੱਲੀ ਜਿਹੜਾ ਹਾਈਵੇ ਹੈ ਉਸ ਦੇ ਉੱਪਰ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਹੇ ਸੀਗੇ। ਲਗਾਤਾਰ ਸ਼ਿਕਾਇਤਾਂ ਜਿਹੜੀਆਂ ਨੇ ਉਹ ਪੁਲਿਸ ਦੇ ਕੋਲ ਪਹੁੰਚ ਰਹੀਆਂ ਸੀ ਕਿ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਲੁੱਟਾਂ ਦੀਆਂ ਵਾਰਦਾਤਾਂ ਨੂੰ ਇਸ ਹਾਈਵੇ ਦੇ ਉੱਪਰ ਜਿਹੜਾ ਅੰਜਾਮ ਦਿੱਤਾ ਜਾ ਰਿਹਾ। ਹਥਿਆਰ ਇਹਨਾਂ ਦੇ ਕੋਲ ਹੈਗੇ ਨੇ, ਹਥਿਆਰ ਦਿਖਾ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਗਨ ਪੁਆਇੰਟ ਤੇ ਲੋਕਾਂ ਦੇ ਕੋਲੋਂ ਜਿਹੜੀ ਹੈ ਲੁੱਟ ਕਰਦੇ ਸੀਗੇ, ਜੋ ਵੀ ਕੁਝ ਹੁੰਦਾ ਸੀਗਾ ਉਹਨਾਂ ਦੇ ਕੋਲ, ਲੋਕਾਂ ਦੇ ਕੋਲ ਤਾਂ ਲੁੱਟ ਲੈਂਦੇ ਸੀਗੇ। ਤਾਂ ਇਹ ਰੌਬਰੀ ਗੈਂਗ ਹੈ, ਇਹ ਲਗਾਤਾਰ ਜਿਹੜਾ ਹੈਗਾ ਚੰਡੀਗੜ੍ਹ ਦਿੱਲੀ ਹਾਈਵੇ ਦੇ ਉੱਪਰ ਸਰਗਰਮ ਰਹਿੰਦਾ ਸੀਗਾ। ਉੱਥੇ ਹੀ ਜਿਹੜੀਆਂ ਲੁੱਟ ਦੀਆਂ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦੇ ਰਿਹਾ ਸੀ। ਪੁਲਿਸ ਦੇ ਕੋਲ ਲਗਾਤਾਰ ਜਿਹੜੀ ਹੈ ਇਸ ਚੀਜ਼ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ। ਤਾਂ 3 ਤੇ 4 ਤਰੀਕ ਨੂੰ ਇੱਕ ਜਿਹੜੀ ਵੱਡੀ ਲੁੱਟ ਹੋਈ ਸੀਗੀ, ਜਿਸ ਦੀ ਪੁਲਿਸ ਦੇ ਕੋਲ ਸ਼ਿਕਾਇਤ ਪਹੁੰਚੀ ਸੀ। ਤਾਂ ਉਸ ਦੇ ਵੱਲੋਂ ਜਿਹੜਾ ਪੁਲਿਸ ਦੇ ਵੱਲੋਂ ਲਗਾਤਾਰ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਜਾਂਚ ਕੀਤੀ ਜਾਈ ਸੀ। ਤਾਂ ਅੱਜ ਹੀ ਪੁਲਿਸ ਨੂੰ ਗੁਪਤ ਸੂਚਨਾ ਮਿਲਦੀ ਹੈ ਕਿ ਲਾਲੜੂ ਦੇ ਵਿੱਚ ਐਕਟਿਵ ਹੈ ਇਹ ਗੈਂਗ, ਰੌਬਰੀ ਗੈਂਗ ਹੈ ਜਿਹੜਾ। ਇਸ ਤੋਂ ਬਾਅਦ ਪੁਲਿਸ ਉੱਥੇ ਪੁੱਜਦੀ ਹੈ ਤਾਂ ਉਸ ਗੈਂਗ ਦੇ ਵੱਲੋਂ ਜਿਹੜੀ ਹੈ ਆਪਣੇ ਨਜਾਇਜ਼ ਹਥਿਆਰਾਂ ਦੇ ਨਾਲ ਗੋਲੀਆਂ ਚਲਾਉਣੀਆਂ ਪੁਲਿਸ ਤੇ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਵੀ ਜਿਹੜੀ ਹੈ ਫਾਇਰਿੰਗ ਕੀਤੀ ਜਾਂਦੀ ਹੈ। ਗੋਲੀ ਜਿਹੜੀ ਹੈ ਉਹ ਸੱਤੀ ਦੇ ਪੈਰ ਦੇ ਵਿੱਚ ਲੱਗ ਜਾਂਦੀ ਹੈ, ਉਸ ਨੂੰ ਮੌਕੇ ਤੇ ਕਾਬੂ ਕਰ ਲਿਆ ਜਾਂਦਾ ਹੈ, ਹਸਪਤਾਲ ਦੇ ਵਿੱਚ ਭਰਤੀ ਕਰਾ ਦਿੱਤਾ ਜਾਂਦਾ ਹੈ। ਤਾਂ ਲਗਾਤਾਰ ਪੁਲਿਸ ਦੇ ਵੱਲੋਂ ਅਜਿਹੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਐਨਕਾਊਂਟਰ ਲਗਾਤਾਰ ਕੀਤੇ ਜਾ ਰਹੇ ਨੇ ਤਾਂ ਜੋ Punjab ਦੇ ਮਾਹੌਲ ਨੂੰ ਠੀਕ ਬਣਾਇਆ ਜਾ ਸਕੇ, ਕਿਉਂਕਿ ਲਗਾਤਾਰ Punjab ਸਰਕਾਰ ਵੀ ਗੱਲ ਆਖ ਰਹੀ ਹੈ ਕਿ Punjab ਨੂੰ ਗੈਂਗਸਟਰ ਮੁਕਤ ਕਰਨਾ ਹੈ। ਇਸ ਕਰਕੇ ਲਗਾਤਾਰ ਕਾਰਵਾਈਆਂ ਪੁਲਿਸ ਦੇ ਵੱਲੋਂ ਵੀ ਲਗਾਤਾਰ ਕੀਤੀਆਂ ਜਾ ਰਹੀਆਂ। ਨਿਤ ਦਿਨ ਕਈ ਐਨਕਾਊਂਟਰਾਂ ਦੀਆਂ ਖਬਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਬਹੁਤ ਸਾਰੇ ਗੈਂਗਸਟਰ, ਬਹੁਤ ਸਾਰੇ ਲੁਟੇਰੇ ਜਿਹੜੇ ਹੈਗੇ ਨੇ, ਉਹ ਪੁਲਿਸ ਦੇ ਵੱਲੋਂ ਫੜੇ ਵੀ ਜਾ ਚੁੱਕੇ ਨੇ। ਤਾਂ ਅੱਜ ਇੱਕ ਹੋਰ ਐਨਕਾਊਂਟਰ ਕੀਤਾ ਗਿਆ ਹੈ। ਇਹ ਐਨਕਾਊਂਟਰ ਲਾਲੜੂ, ਮੋਹਾਲੀ ਦੇ ਲਾਲੜੂ ਦੇ ਵਿੱਚ ਹੋਇਆ। ਇੱਕ ਕਿੰਗ ਪਿਨ ਜਿਹੜਾ ਹੈਗਾ ਰੌਬਰੀ ਗੈਂਗ ਦਾ, ਉਸ ਨੂੰ ਜਿਹੜਾ ਹੈਗਾ ਕਾਬੂ ਕਰ ਲਿਆ, ਤਾਂ ਬਾਕੀਆਂ ਦੀ ਤਲਾਸ਼ ਵੀ ਜਿਹੜੀ ਹੈ ਲਗਾਤਾਰ ਜਾਰੀ ਹੈ।